ਘਰੇ ਤਾਂ ਵੜਨ ਨਹੀਂ ਦਿੰਦੇ, ਪਹਿਲਾਂ ਕੰਮ ਗਿਣਾ ਦਿੰਦੇ ਆ ਹਜੇ।
ਆਪਾਂ ਨੂੰ ਇੱਥੇ ਰੱਖ ਦੇਣਾ ਚੰਗੀ ਤਰ੍ਹਾਂ। ਆ ਕੀ ਹੋ ਗਿਆ ਬ੍ਰੈਡ ਨੂੰ? ਚਲੋ ਕੋਈ ਨਾ ਫਰੈਂਡਸ, ਕੁਛ ਨਹੀਂ ਹੁੰਦਾ। ਟਾਈਮ ਪਾਉਂਦੇ ਪਏ ਕਿਉਂਕਿ ਸਾਡੇ ਘਰ ਪਈ ਨਹੀਂ। Friends, welcome to another vlog. Hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਨੂੰ ਹੈਗੀ ਆ ਛੁੱਟੀ ਕਿਉਂਕਿ ਮੇਰੇ ਪੇਪਰ ਚੱਲਦੇ ਪਏ, ਮੈਨੂੰ ਪ੍ਰੈਪ ਹੌਲੀਡੇ ਆ, ਇਸ ਲਈ ਹੁਣ ਤੇ ਹੁਣ ਮੈਂ ਹੁਣ ਸਵੇਰੇ ਤਾਂ ਮੈਂ ਰੋਟੀ ਖਾ ਲਈ ਸੀਗੀ ਤੇ ਹੁਣ ਉਹ ਚੱਲ ਗਈ ਆ ਸਕੂਲ। ਤੇ ਹਨਾ ਅਸੀਂ ਉਹਨੂੰ ਬਹਾਨਾ ਮਾਰਤਾ ਮੈਂ ਤੇ ਮੰਮਾ ਨੇ ਕਿ ਹਨਾ ਮੈਂ ਲੇਟ ਸਕੂਲੇ ਜਾਊਂਗੀ, ਕਿਉਂਕਿ ਜੇ ਮੈਨੂੰ ਦੱਸ ਦਿੰਦੀ ਕਿ ਮੈਨੂੰ ਅੱਜ ਛੁੱਟੀ ਆ ਤਾਂ ਫਿਰ ਉਹ ਵੀ ਰੌਲਾ ਪਾਉਣ ਲੱਗ ਜਾਂਦੀ ਕਿ ਮੈਂ ਸਕੂਲ ਨਹੀਂ ਜਾਣਾ, ਮੈਨੂੰ ਵੀ ਛੁੱਟੀ ਕਰ ਲਓ ਹਨਾ। ਫਿਰ ਇਸ ਲਈ ਫਿਰ ਉਹਨੂੰ ਮੈਂ ਸੀ ਨਹੀਂ ਦੱਸਿਆ। ਚਲੋ ਫਿਰ ਹੁਣ ਦੁਪਹਿਰ ਹੋ ਗਈ ਆ ਤੇ ਮੈਨੂੰ ਬਹੁਤ ਭੁੱਖ ਲੱਗੀ ਆ। ਚਲੋ ਆਪਾਂ breadpizza ਬਣਾ ਕੇ ਖਾਂਦੇ ਆ। ਪਿਆਜ਼ ਲੈ ਲੈਣੇ ਆ ਤੇ ਪਨੀਰ ਲੈ ਲੈਣੇ ਆ। ਮੈਂ ਵੈਸੇ ਦੂਸਰਾ ਪਨੀਰ ਲੈਣ ਲੱਗੀ ਸੀ ਕਿਉਂਕਿ ਮੰਮਾ ਨੇ ਸਾਰਾ ਵਿੱਚ ਹੀ ਪਾਤਾ ਸੀਗਾ। ਇਹਦੇ ਵਿੱਚ ਅਸੀਂ ਸਬਜ਼ੀ ਬਣਾਈ ਆ, ਉਹਦੇ ਵਿੱਚ ਪਾਤਾ ਸੀ ਮੰਮਾ ਨੇ। ਤੇ ਫਿਰ ਮੰਮਾ ਨੂੰ ਕਿਹਾ, ਮੰਮਾ ਉਹ 'ਚੋਂ ਹੀ ਕੱਟ ਕੇ ਦੇ ਦਿਓ ਆਪਾਂ ਆਪਾਂ ਨੂੰ। ਇਹ 'ਚ ਆ ਜਾ ਕੀ ਪਿਆਜ਼ ਤੇ ਪਨੀਰ, ਹੋਰ ਆਪਾਂ ਨੂੰ ਚਾਹੀਦਾ oregano oregano chilli flakes, chilli flakes ਵੀ ਪਾ ਸਕਦੇ, ਔਰੀਗੈਨੋ, ਦੋਨੋਂ ਚੀਜ਼ਾਂ, ਮਿਓਨੀਜ਼ ਤੇ ਸੌਸ। ਚਲੋ ਮੈਂ ਤੁਹਾਨੂੰ ਬਣਾ ਕੇ ਦਿਖਾਣੀ। ਫਰੈਂਡਸ, ਮੈਂ ਬਣਾਇਆ ਸੀਗਾ ਆਪਣੇ ਵਾਸਤੇ ਤੇ ਹੁਣ ਇਹ ਵਾਲਾ ਮੈਂ ਆਪਦੇ ਵਾਸਤੇ ਬਣਾਇਆ ਸੀ। ਇਹਨੂੰ ਆਪਾਂ ਮਾਈਕ੍ਰੋਵੇਵ ਕਰਨਾ ਇੱਕ ਮਿੰਟ ਵਾਸਤੇ, ਫਿਰ ਇੱਦਾਂ ਪੂਰਾ ਬਣ ਜਾਊਗਾ। ਮੈਂ ਇੱਦਾਂ ਤੁਹਾਨੂੰ ਇੱਕ ਦੋ ਹੋਰ ਬਣਾ ਕੇ ਦਿਖਾਨੀ ਆ। ਚਲੋ ਬਣਾਈਏ। ਹੁਣ ਆਪਾਂ ਆਪਾਂ ਨੂੰ ਇਹਦੇ ਵਿੱਚ ਬ੍ਰੈਡ ਲੈ ਲੈਣਾ। ਹੁਣ ਆਪਾਂ ਨੂੰ ਇੱਥੇ ਰੱਖ ਦੇਣਾ ਚੰਗੀ ਤਰ੍ਹਾਂ। ਆ ਕੀ ਹੋ ਗਿਆ ਬ੍ਰੈਡ ਨੂੰ? ਚਲੋ ਕੋਈ ਨਾ ਫਰੈਂਡਸ, ਕੁਛ ਨਹੀਂ ਹੁੰਦਾ, ਆਪਾਂ ਬਣਾਉਣੇ ਆ। ਫਰੈਂਡਸ, ਇਹਦੇ ਵਿੱਚ ਮੇਰੀ ਮੰਮਾ ਕੋਈ ਹੈਲਪ ਨਹੀਂ ਕਰਦੇ ਪਏ, ਮੈਂ ਆਪੇ ਬਣਾਉਣੀ ਪਈ ਹਾਂ ਕਿਉਂਕਿ ਮੰਮਾ ਮੇਰੀ ਵੀਡੀਓ ਸ਼ੂਟ ਕਰੀ ਜਾਂਦੇ ਆ।
ਉਹ ਖਲਾਰਾ ਕਿੰਨਾ ਪਾਤਾ ਕਿਚਨ 'ਚ।
ਕੋਈ ਨਾ, ਮੈਂ ਕਰ ਦੂੰਗਾ ਸਾਫ਼।
ਕਰ ਦੂੰਗਾ ਸਾਫ਼। ਜਦੋਂ ਭੁੱਖ ਲੱਗੀ ਹੋਵੇ, ਢਿੱਡ ਆਪ ਹੀ ਮੰਗਦਾ ਫਿਰ, ਆਪ ਹੀ ਫਿਰ ਹੱਥ ਚੱਲਣ ਲੱਗ ਜਾਂਦੇ ਆ।
ਹੁਣ ਆਪਾਂ ਨੈਕਸਟ ਮਿਓਨੀਜ਼ ਪਾ ਦੇਣੀ ਫਰੈਂਡਸ, ਸੌਸ ਦੇ ਨਾਲ ਹੀ ਮਿਓਨੀਜ਼।
ਬਣਾਉਣੀ ਕੀ ਪਈ ਆ?
ਮੈਂ breadpizza. ਤੇ ਫਰੈਂਡਸ, ਹੁਣ ਆਪਾਂ ਇੱਦਾਂ ਇੱਦਾਂ ਕਰਕੇ ਕਰ ਲੈਣਾ ਵਾ ਨਾ ਕੈਚਅਪ ਤੇ ਮਿਓਨੀਜ਼ ਨੂੰ ਇੱਦਾਂ ਕਰਕੇ ਮਿਕਸ ਕਰ ਲੈਣਾ ਵਾ, ਫਿਰ ਇਹ pizza ਸੌਸ ਬਣ ਜੂਗੀ। ਫਿਰ ਆਪਾਂ ਨੂੰ ਇਹਦੇ ਉੱਤੇ ਇੱਦਾਂ ਕਰਕੇ ਲਾ ਦੇਣਾ ਵਾ। ਆਪਾਂ ਸਾਰੀ ਕਰ ਲਿਆ। ਹੁਣ ਫਰੈਂਡਸ, ਆਪਾਂ ਨੂੰ ਚਾਹੀਦਾ ਪਿਆਜ਼ ਥੋੜਾ ਜਿਹਾ। ਆਪਾਂ ਇਹ 'ਚ ਪਾਉਣ ਲੱਗੇ ਆ ਥੋੜਾ ਜਿਹਾ ਪਿਆਜ਼। ਮੈਨੂੰ ਮੰਮਾ ਨੇ ਕੱਟ ਕੇ ਦਿੱਤਾ ਪਿਆਜ਼ ਕਿਉਂਕਿ ਮੈਨੂੰ ਕੱਟਣੇ ਨਹੀਂ ਆਉਂਦੇ ਫਰੈਂਡਸ।
ਖਾਣਾ ਹੁੰਦਾ ਫਰੈਂਡਸ, ਕੰਮ ਨਹੀਂ ਕਰਨਾ ਹੁੰਦਾ, ਬਸ ਖਾਣਾ ਹੁੰਦਾ।
ਨਹੀਂ, ਬਣਾਈ ਤਾਂ ਮੈਂ ਆਪੇ ਜਾਣੀ ਆ।
ਹੂੰ।
ਫਰੈਂਡਸ, ਮੈਂ YouTube ਤੇ ਰੈਸਪੀ ਦੇਖੀ ਸੀ, ਆਪੇ ਬਣਾਉਣੀ।
ਬਣਾਇਆ ਕਰ, ਫੇਰ ਹੀ ਆਊਗਾ ਬਣਾਉਣਾ। ਹੁਣ ਤੂੰ ਵੱਡੀ ਹੋ ਗਈ ਹੈ, ਬਣਾ ਕੇ ਸਗੋਂ ਸਾਨੂੰ ਵੀ ਖਵਾਇਆ ਕਰ।
ਓਕੇ, ਹੋਰ ਬ੍ਰੈਡ ਲਿਆ ਦਿਓ, ਮਿਓਨੀਜ਼ ਚੀਜ਼ ਵੀ ਲਿਆ ਦਿਓ। ਫਰੈਂਡਸ, ਤੁਸੀਂ ਇਹਦੇ ਵਿੱਚ ਚੀਜ਼ ਵੀ ਪਾ ਸਕਦੇ ਆ, ਚੀਜ਼ ਪਾ ਸਕਦੇ, ਪਰ ਅਸੀਂ ਨਹੀਂ ਪਾਉਂਦੇ ਪਏ ਕਿਉਂਕਿ ਚੀਜ਼ ਜਿਹੜੀ ਹੁੰਦੀ ਨਾ ਉਹ ਅਜੀਬ ਜਿਹੀ ਹੋ ਜਾਂਦੀ ਹੈ।
ਚੀਜ਼ ਪਾ ਸਕਦੇ ਆ ਪਰ ਰਹਿਣ।
ਅਸੀਂ ਤਾਂ ਨਹੀਂ ਪਾਉਂਦੇ ਪਏ ਕਿਉਂਕਿ ਸਾਡੇ ਘਰ ਪਈ ਨਹੀਂ। ਚਲੋ ਫਰੈਂਡਸ, ਹੁਣ ਆਪਾਂ ਇਹ 'ਚ ਪਨੀਰ ਪਾ ਦਿੰਦੇ ਹਾਂ।
ਪਨੀਰ ਆ ਕੁੜੀ ਦੇ ਉਦਾਂ ਲੰਘਦਾ ਨਹੀਂ ਉਹ, ਤੇ ਹੁਣ ਸਬਜ਼ੀ ਇਹਨੂੰ ਬਣਾ ਕੇ ਦੋ ਪਨੀਰ ਦੀ ਤਾਂ ਖਾਂਦੀ ਨਹੀਂ,
ਹਾਂ, ਖਾਣੀ ਆ ਮੈਂ ਪਨੀਰ ਦੀ ਸਬਜ਼ੀ,
ਤੇ ਇਹਦੇ ਉੱਤੇ ਲਾ ਕੇ ਖਾ ਲੂਗੀ। ਕਹੂਗੀ ਮੈਨੂੰ ਬਸ ਭੁਰਜੀ ਬਣਾ ਦਿਓ, ਮਟਰ ਪਨੀਰ ਨਹੀਂ ਖਾਣਾ ਮੈਂ। ਤੇ ਹੁਣ ਮਟਰ ਪਨੀਰ ਦੀ ਸਬਜ਼ੀ ਚੋਂ ਹੀ ਪਨੀਰ ਕੱਢ ਕੇ ਖਾਈ ਜਾਂਦੀ। ਹੁਣ
ਖਾਈ ਨਹੀਂ ਜਾਂਦੀ, ਬਣਾਈ ਜਾਂਦੀ ਆ।
ਖਾਣ ਤਾਂ ਆਪਦੇ ਵਾਸਤੇ ਹੀ ਲੱਗੀ ਸੀ, ਮੈਂ ਕਿਹਾ ਹੁਣ ਛੋਟੀ ਲਈ ਬਣਾ ਕੇ ਰੱਖ ਲਾ। ਉਹ ਗਈ ਹੋਈ ਆ ਸਕੂਲ,
ਸਕੂਲ ਤੇ ਅੱਜ ਮੇਰੀ ਛੁੱਟੀ ਸੀ, ਪ੍ਰੈਪ ਹੌਲੀਡੇ, ਕਿਉਂਕਿ ਮੇਰੇ ਪੇਪਰ ਚੱਲਦੇ ਪਏ ਫਰੈਂਡਸ।
ਤੇ ਅਬੂ ਨੂੰ ਨਹੀਂ ਅਸੀਂ ਦੱਸਿਆ, ਪਰ ਇਹਨੂੰ ਛੁੱਟੀ। ਅਸੀਂ ਕਿਹਾ ਅੱਜ ਰਘੂ ਨੇ ਲੇਟ ਜਾਣਾ,
ਹੂੰ
ਕਿਉਂਕਿ ਉਹ ਰੋਣ ਲੱਗ ਪੈਂਦੀ ਹੈ ਨਾ, ਉਹਨੇ ਕਹਿਣਾ ਸੀ ਮੈਂ ਵੀ ਛੁੱਟੀ ਕਰਨੀ ਹੈ।
ਹਾਂ, ਚਲੋ ਫਰੈਂਡਸ, ਆ ਦੇਖੋ ਮੈਂ ਇੱਦਾਂ ਕਰਤਾ। ਹੁਣ ਆਪਾਂ ਹੁਣ ਆਪਾਂ ਕੀ ਕਰਨਾ ਸੀ, ਮੈਂ ਭੁੱਲ ਗਈ। ਹੁਣ ਆਪਾਂ ਇਹਨੂੰ ਤਾਂ ਸੌਸ ਪਾ ਦਿੰਦੇ ਹਾਂ।
ਕੈਂਚੀ ਕਿੱਥੇ ਆ? ਕੈਂਚੀ ਨਾਲ ਕੱਟ ਲੈਣੀ।
ਕੋਈ ਨਾ,
ਗਰਮੀ ਬਹੁਤ ਆ।
ਹੁਣ ਆਪਾਂ ਇਹਦੇ ਉੱਤੇ ਇੱਦਾਂ ਕਰਕੇ ਪਾ ਦਿੰਦੇ ਹਾਂ ਸੌਸ। ਹੁਣ ਆਪਾਂ ਇਹਦੇ ਉੱਤੇ ਪਾ ਦਿੰਦੇ ਹਾਂ ਚਿਲੀ ਫਲੇਕਸ।
ਥੋੜੇ ਹੀ ਪਾਈ।
ਆ ਦੇਖੋ ਫਰੈਂਡਸ, ਹੁਣ ਆਪਾਂ ਇਹਦੇ 'ਚ ਚਿਲੀ ਫਲੇਕਸ ਪਾਤੇ ਆ। ਹੁਣ ਆਪਾਂ ਨੂੰ ਇਹਨੂੰ ਮਾਈਕ੍ਰੋਵੇਵ 'ਚ ਰੱਖ ਦਿੰਦੇ ਆ।
ਮਾਈਕ੍ਰੋਵੇਵ ਰੱਖਿਆ ਹੋਇਆ ਵਾ ਅਸੀਂ ਫੱਟੀ ਤੇ।
ਚਲੋ ਆਪਾਂ ਇਹਨੂੰ ਮਾਈਕ੍ਰੋਵੇਵ 'ਚ ਰੱਖਤਾ, ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਆ। ਹੁਣ ਆਪਾਂ ਇਹਨੂੰ ਇੱਕ ਮਿੰਟ ਤੇ ਲਾ ਕੇ ਸਟਾਰਟ।
ਉਹ ਦੇਖ,
ਓਏ, ਆ ਕੀ ਹੋ ਗਿਆ?
ਉਹਨੂੰ ਖੋਲਣਾ ਸੀ, ਸਟਾਰਟ ਕਰਨਾ ਸੀ।
ਆ ਮੇਰੇ ਲੱਗ ਗਿਆ ਸਟਾਰਟ।
ਕਮਲੀ ਕੁੜੀ।
ਹੁਣ ਇਹ ਮਾਈਕ੍ਰੋਵੇਵ ਹੋਊਗਾ, ਫਿਰ ਆਪਾਂ ਖਾਣੇ ਮਜ਼ੇ ਨਾਲ ਜਦੋਂ ਉਹ ਆ ਜੂਗੀ।
ਫਿਰ ਗਰਮ ਵੀ ਉਦੋਂ ਹੀ ਕਰ ਲੈਣੀ ਸੀ।
ਕੋਈ ਨਾ।
ਤੇ ਲੋ ਜੀ, ਰਘੂ ਨੇ ਬਣਾ ਲਏ ਆਪਣੇ ਦੋ ਪੀਜ਼ੇ, ਸਾੜ ਤੇ ਵੀ ਨਾ।
ਓ ਸੌਰੀ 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 ਸੌਰੀ।
ਦੋ ਬਣਾ ਲਏ ਇਹਨੇ ਆਪਣੇ ਬ੍ਰੈਡ ਪੀਜ਼ੇ।
ਚਲੋ ਫਰੈਂਡਸ, ਆਪਾਂ
ਓਵਨ ਬੰਦ ਕਰਤੇ। ਤੇ ਹੁਣ ਜਦੋਂ ਅਬੂ ਆਊਗੀ ਉਦੋਂ ਇਹ ਖਾਣਗੀਆਂ।
ਹਾਂ ਹੁਣ ਜਦੋਂ ਅਬੂ ਆਊਗੀ ਫਿਰ ਆਪਾਂ ਅਬੂ ਨੂੰ ਦਿੰਨੇ ਆ ਸਰਪ੍ਰਾਈਜ਼। ਕਹੂੰਗੀ ਕਿ ਹੈ ਨਾ ਤੇਰੀ ਭੈਣ ਨੇ pizza ਬਣਾਇਆ। ਚੱਲ ਚੱਲ ਅਬੂ, ਮੈਂ ਤੇਰੇ ਵਾਸਤੇ ਸਰਪ੍ਰਾਈਜ਼ ਬਣਾਇਆ, ਮੈਂ ਹੁਣੇ ਲੈ ਕੇ ਆਈ, ਠੀਕ ਆ? ਮੈਂ ਦੀਦੀ ਨੇ ਕਿਹੜਾ ਸਰਪ੍ਰਾਈਜ਼ ਬਣਾਇਆ? ਆਲਾ ਅਬੂ, breadpizza ਖਾਏ, ਮੈਂ ਆਪੇ ਬਣਾਇਆ ਵਾ, ਖਾ ਕੇ ਦੇਖ।
ਆ ਬਾਈ ਕਿੱਦਾਂ ਦਾ
ਸਵਾਦ ਆ।
Welcome.
ਇਹਨਾਂ ਤੇ ਕੀਤੀ ਅਬੂ ਨੇ ਤੈਨੂੰ ਵਧੀਆ ਤਰ੍ਹਾਂ thank you ਨਹੀਂ ਕੀਤਾ,
ਕੋਈ
ਆ ਕੇ ਫੋਨ ਤੇ ਬਹਿ ਗਈ ਹੈ। ਰੂਬੂ, ਬੇਇੱਜ਼ਤੀ ਕਰਤੀ ਤੇਰੀ।
ਕੋਈ ਨਾ,
ਰੂਬੂ ਨੇ ਇੰਨਾ ਪਸੀਨਾ ਇੰਨਾ ਪਸੀਨਾ ਵਹਾਇਆ ਆਪਣਾ ਗਰਮੀ ਵਿੱਚ ਕਿ ਅਬੂ ਵਾਸਤੇ ਹੀ ਬਣਾ ਹੀ ਰੱਖ ਲਾ।
ਮੈਂ ਹੁਣ
ਦੀਦੀ ਨੂੰ ਚੰਗੀ ਤਰ੍ਹਾਂ thank you ਤਾਂ ਕਰ ਦਿੰਨੀ
ਕਾ ਕਰ ਦਿੱਤੀ, ਕਾ ਕਰ ਦਿੱਤੀ, ਹੋਰ ਕਿੰਨੀ ਵਾਰ ਕਰਾਂ?
ਹੈ। ਆਹ ਦੇਖ ਲੈ, ਕਹਿੰਦੀ ਕਰ ਦਿੱਤਾ, ਹੋਰ ਕਿੰਨੀ ਵਾਰੀ ਕਰਾਂ।
ਕੋਈ ਨਾ, ਅਗਲੀ ਵਾਰ ਤਾਂ ਮੈਂ ਇਹਦਾ ਕੁਝ ਬਣਾਉਣਾ ਹੀ ਨਹੀਂ ਇਹਦੇ ਵਾਸਤੇ, ਮੈਂ ਆਪਦੇ ਵਾਸਤੇ ਬਣਾਉ। ਰੁਕੋ, ਤੇਰੇ ਵਾਟਰਮੈਲਨ ਉੱਡ ਜੂਗਾ। ਹਾਂ, ਮੈਂ ਨਾ ਉਹਨੂੰ ਕਿਹਾ ਮਾੜੀ ਜਿਹੀ ਬਾਈਟ ਲਈ ਹੈ ਨਾ, ਮੈਂ ਮਾੜੀ ਜਿਹੀ ਬਾਈਟ ਲੈ ਕੇ ਨਾ ਮੈਨੂੰ ਫੜਾਤਾ ਤੇ ਉਹਨੇ ਆਪਦੀ ਤੇ ਉਹਦੇ। ਮੈਂ ਹੈ ਨਾ ਸਾਫ਼ ਕਰਨ ਲੱਗੀ ਆ, ਬੋਤਲ ਮੈਂ ਇੱਥੇ ਰੱਖੀ ਹੈ ਨਾ, ਬੋਤਲ ਸੈਂਡਵਿਚ ਇੱਥੇ ਡਿੱਗਿਆ, ਮੈਂ ਬੋਤਲ ਵੀ ਇਹਦੇ ਉੱਤੇ ਡੇਗੀ, ਪਾਣੀ ਡੋਲ ਗਿਆ।
ਆ ਦੇਖਿਆ।
ਲੈ, ਇਹ ਤੂੰ ਉਹਨੂੰ thank you ਨੂੰ ਨਾ ਚੱਜ ਨਾਲ ਕੀਤਾ ਸੀ, ਤਾਂ ਕਰਕੇ ਹੋਇਆ ਏਦਾਂ। ਖਾਲਾ ਹੋਰ breadpizza ਬਣਾਇਆ ਰੂਬੂ ਦਾ।
ਮੰਮੀ, ਚੇਂਜ ਕਰੋ, ਚੇਂਜ ਕਰੋ।
ਕਰਤਾ ਕਰਤਾ ਉਹ ਵੀ ਕੰਮ। ਵਾਰ-ਵਾਰ ਹੁਣ ਕੱਪੜੇ ਚੇਂਜ ਕਰਨ ਤੇ ਹੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇਹਨੇ ਜਾਣ ਕੇ ਕੀਤਾ ਅਬੂ।
ਜਾਣ ਕੇ ਨਹੀਂ ਤਾਂ ਮੈਨੂੰ ਵੀ ਪਤਾ ਸੀ ਏਦਾਂ ਹੋਊਗਾ।
ਅਬੂ, ਇਹਨੇ ਜਾਣ ਕੇ ਕੀਤਾ। ਇਹਨੂੰ ਇਹ ਸੀ ਤੂੰ ਇਹਨੂੰ thank you ਨਹੀਂ ਸਹੀ ਤਰ੍ਹਾਂ ਕੀਤਾ, ਹਨਾ ਅਬੂ?
ਨਹੀਂ ਮੰਮੀ, ਆ ਕੱਪੜੇ ਪੋਤੀ ਦੇ। ਆ ਦੇਖੋ ਫਰੈਂਡਸ, ਮੈਂ ਰੋਟੀ ਮੈਂ ਬਣਾਈ ਸੀ, ਮੂੰਹ ਵਰਗੀ ਰੋਟੀ।
ਆਪਦੇ ਵਰਗੀ ਬਣਾ ਲਈ,
ਐ ਆ ਦੇ ਵਰਗੀ।
ਹਨਾ ਅਬੂ? ਰੂਬੂ ਨੇ ਆਪਦੇ ਵਰਗੀ ਰੋਟੀ ਬਣਾਈ।
ਜੇ ਕੋਈ ਬੰਦਾ ਬਣਾਊਗਾ ਆਪਣੀ ਰੋਟੀ ਹਨਾ, ਉਹ ਉਹ ਉਹਦਾ ਉਹਦਾ ਹੀ ਫੇਸ ਹੋਊਗਾ ਨਾ, ਹੋਰ ਕਿਹਦਾ ਫੇਸ ਹੋਊਗਾ? ਤੇਰਾ।
ਆ ਬੰਦਾ ਵਾ। ਹਾਂ।
ਮੈਂ ਬੰਦਾ ਵਾਂ, ਮੈਂ ਬੰਦਾ ਵਾਂ, ਮੈਂ ਕੁੜੀ ਆ। ਡਾਕੂ ਹੈ, ਕੋਈ ਨਾ ਡਾਕੂ ਤੂੰ, ਡੱਕੜੀ ਤੂੰ, ਬੱਕੜੀ। ਤੇ ਫਰੈਂਡਸ, ਮੈਂ ਜਿਹੜੀ ਡਰਾਇੰਗਸ ਬਣਾਈ ਸੀ, ਮੈਂ ਉਹਨਾਂ ਦੇ ਪਿੱਛੇ ਹੋਰ drawing ਬਣਾ ਲਈ, ਮੈਂ ਤੁਹਾਨੂੰ ਦਿਖਾਵਾਂ, ਮੈਂ ਲੈ ਕੇ ਆਣੀ। ਆਹ ਵਾਲੀ drawing ਬਣਾਈ ਸੀ ਮੈਂ, ਇਹਦੇ ਪਿੱਛੇ ਆਹ ਵਾਲੀ drawing ਬਣਾਈ ਆ। ਮਾਂ, ਆਹ ਵਾਲੀ ਜਿਹੜੀ ਮੈਂ drawing ਬਣਾਈ ਸੀ, ਇਹਦੇ ਪਿੱਛੇ ਮੈਂ ਆਹ ਵਾਲੀ drawing ਬਣਾਈ ਆ। ਚਾਚੂ ਦੀ drawing ਦੇ ਪਿੱਛੇ ਮੈਂ ਆਹ ਵਾਲੀ drawing ਬਣਾਈ ਆ। ਆਹ ਵਾਲੀ drawing ਦੇ ਪਿੱਛੇ ਮੈਂ ਆਹ ਵਾਲੀ drawing ਬਣਾਈ ਆ, ਸੀਜ਼ੂਕਾ। ਆਹ ਵਾਲੀ drawing ਦੇ ਪਿੱਛੇ ਮੈਂ ਆਹ ਵਾਲੀ drawing ਬਣਾਈ ਆ, ਡੋਰੀਮੋਨ। ਆਹ ਵਾਲੀ drawing ਦੇ ਪਿੱਛੇ ਮੈਂ ਆਹ drawing ਬਣਾਈ ਆ, ਸ਼ਿਨਚੈਨ।
ਆਹ ਵਾਲੀ drawing ਦੇ ਪਿੱਛੇ ਮੈਂ ਆਹ ਵਾਲੀ drawing ਬਣਾਈ ਆ। ਫਰੈਂਡਸ, ਹੁਣ ਅਸੀਂ ਚਾਹ ਪੀਣ ਲੱਗੇ। ਚਲੋ ਆਪਾਂ ਚਾਹ ਪੀ ਲਈਏ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ।
ਹੁਣ ਆਪਾਂ ਇਹਨਾਂ ਨੂੰ ਪੜ੍ਹਾ ਲਈਏ ਥੋੜ੍ਹਾ ਜਿਹਾ ਤੇ ਉਸ ਤੋਂ ਬਾਅਦ ਫਿਰ ਰਵੂ ਨੇ ਸਿੱਖਣਾ ਅੱਜ ਸਾਈਕਲ।
ਨਹੀਂ,
ਏਡੀ ਵੱਡੀ ਹੋ ਗਈ, ਤੈਨੂੰ ਹਜੇ ਤੱਕ ਸਾਈਕਲ ਨਹੀਂ ਚਲਾਉਣਾ ਆਇਆ ਕੁੜੀ ਨੂੰ।
ਇਹ ਵੀ ਨਹੀਂ ਆਉਂਦਾ।
ਸਾਈਕਲ ਇਹ ਤੋਂ ਛੋਟਾ ਗਿਆ ਤੇ ਇਹ ਵੱਡੀ ਹੋ ਗਈ ਹੈ।
ਨਹੀਂ ਜੀ,
ਨਹੀਂ ਜੀ, ਕਿਉਂ ਨਹੀਂ?
ਨਹੀਂ। ਫਰੈਂਡਸ, ਹੁਣ ਜਦੋਂ ਪਾਪਾ ਆਉਗੇ ਫਿਰ ਅਸੀਂ ਦਾਦੀ ਤੋਂ ਪੁੱਛਾਂਗੇ ਕਿ ਪਾਪਾ ਛੋਟੇ ਹੁੰਦੇ ਕਿੰਨੇ ਸ਼ਰਾਰਤੀ ਸੀ, ਕਿਉਂਕਿ ਹੁਣ ਹੁਣ ਤਾਂ ਅਸੀਂ ਬਹੁਤ ਜ਼ਿਆਦਾ ਸ਼ਰਾਰਤੀ, ਅਸੀਂ ਬਹੁਤ ਸ਼ਰਾਰਤਾਂ ਕਰਦੇ ਫਰੈਂਡਸ। ਇੱਕ ਦਿਨ ਮੰਮਾ ਸੰਡੇ ਨੂੰ ਸਾਡਾ ਸਾਰਾ ਰੂਟੀਨ ਦਿਖਾਓਗੇ, ਅਸੀਂ ਆਪਦਾ ਰੂਟੀਨ ਡੇ ਦਿਖਾਵਾਂਗੇ ਤੁਹਾਨੂੰ ਸਾਰਾ ਫਰੈਂਡਸ।
ਅੱਜ ਫਰੈਂਡਸ ਹਨਾ, ਅੱਜ ਪਤਾ ਮੈਂ ਮੰਮਾ, ਦੀਦੀ ਤੇ ਦਾਦੀ ਨੂੰ ਡਰਾ ਹੀ ਦਿੱਤਾ।
ਹਾਂ ਫਰੈਂਡਸ, ਇਹਨੇ ਪਤਾ ਕੀ ਕੀਤਾ? ਮੰਮਾ ਨੇ ਇਹਦੇ ਨੇਲ ਕੱਟੀ ਜਾਂਦੇ ਸੀ ਤੇ ਇਹਨੇ ਨਾ ਕੁਰਸੀ ਦੇ ਪਿੱਛੇ ਜਾ ਕੇ ਨਾ ਹਨਾ ਸਟੂਲ ਚੱਕਿਆ ਤੇ ਉਹਦੇ ਉੱਤੇ ਡਸਟਰ ਪਿਆ ਹੋਇਆ ਸੀ ਤੇ ਹਨਾ ਬਲੈਕ ਬੋਰਡ ਪਿਆ ਹੋਇਆ ਸੀ, ਉਹ ਥੱਲੇ ਡਿੱਗਿਆ, ਸਾਨੂੰ ਲੱਗਾ ਕਿ ਇਹ ਡਿੱਗ ਗਈ।
ਦੇਖੋ ਫਰੈਂਡਸ, ਜਦੋਂ ਪਾਪਾ ਅਕੇਲੀ ਆ ਗਈ, ਆ ਦੇਖੋ, ਇੱਕ ਇੱਥੇ ਵੱਜ ਗਈ, ਇੱਕ ਹੋਰ ਹੀ। ਪਾਪਾ, ਤੁਹਾਨੂੰ ਪਤਾ ਦੋ ਗਲੀਆਂ ਆਈ ਸੀ।
ਓਏ ਹੋਏ, ਘੇਰ ਲਈ ਬਹੁਤ ਘੇਰ ਲਈ, ਘੇਰ ਲਈ ਸੀ।
ਡਰ ਗਏ, ਡਰ ਗਏ।
ਲਓ ਜੀ, ਘਰੇ ਤਾਂ ਵੜਨ ਨਹੀਂ ਦਿੰਦੇ, ਪਹਿਲਾਂ ਕੰਮ ਗਿਣਾ ਦਿੰਦੇ ਆ। ਹਜੇ ਰੋਟੀ ਖਾ ਕੇ ਤੇ ਰੋਟੀ ਰੋਟੀ ਛੇਤੀ ਖਾ ਕੇ ਤੇ ਕਹਿੰਦੀ ਕੰਮ ਕਰਨੇ ਆ। ਲਿਆ ਹੁਣ ਕੁਰਸੀਆਂ ਖਿੱਚ ਕੇ, ਕਰਨਾ ਕੰਮ ਦੱਸਦਾ ਤੁਹਾਨੂੰ ਕੀ ਆ। ਆਜੋ ਆਜੋ ਅੱਗੇ ਅੱਗੇ। ਕੰਮ ਕੁਰਸੀਆਂ ਤੇ ਹੀ ਆ, ਕੁਰਸੀਆਂ ਖਿੱਚ ਕੇ ਲਿਆ। ਲਾ ਦੇ ਹੁਣ ਇੱਥੇ ਸੈੱਟ ਕਰਕੇ, ਇਧਰੋਂ ਇਧਰੋਂ ਸੈੱਟ ਕਰ ਪਹਿਲਾਂ। ਲਾਓ ਜੀ, ਲਾਤੀਆਂ ਕੁਰਸੀਆਂ ਟਿਕਾ ਕੇ। ਤੇ ਹੁਣ ਕੰਮ ਦੱਸਾਂ ਕੀ ਆ? ਕੰਮ ਇਹ ਆ ਵੀ ਏਸੀ ਦੀਆਂ ਜਾਲੀਆਂ ਸਾਫ਼ ਕਰਨੀਆਂ ਆ।
ਕੰਮ ਕਰੋ ਜੀ, ਕਰੋ।
ਇਹਨੂੰ ਗਰਮੀ ਬਹੁਤ ਲੱਗਦੀ ਆ ਮੋਟੇ ਨੂੰ, ਨਹਾ ਕੇ ਵੀ ਕਹੀ ਹੋਗੀ ਮੈਨੂੰ ਗਰਮੀ ਲੱਗਦੀ ਆ। ਇੰਨਾ ਏਸੀ ਚੱਲਦਾ ਨਾ, ਸਾਰੀ ਰਾਤ ਏਸੀ ਚੱਲਦਾ, ਫਿਰ ਕਹੂਗੀ ਨਾ ਦਾਦੀ ਬੰਦ ਕਰ ਦਿੰਦੀ ਛੇਤੀ ਹੈ ਮੰਮੀ, ਫਿਰ ਕਹੂਗੀ ਏਸੀ ਦਾਦੀ ਛੇਤੀ ਬੰਦ ਕਰ ਦਿੰਦੀ ਆ। ਹਾਂ, ਤੇ ਚਲੋ ਹੁਣ ਕਰਦੇ ਆ ਪਹਿਲਾਂ ਆਪਾਂ ਏਸੀ ਸਾਫ਼। ਇਹ ਓਹੋ,
ਹੋ ਕੀ ਕਰਤਾ? ਤੋੜਦਾ ਤੋੜਦਾ।
ਨਹੀਂ ਯਾਰ, ਵਾਕਈ ਮੰਮੀ ਜਾਨ ਕੱਢੀ ਪਈ ਏਸੀ ਦੀ। ਉਹ ਤਾਂ ਕੋਈ ਚੱਕਰ ਨਹੀਂ ਹੁੰਦਾ ਉਹਦਾ। ਮੰਮੀ ਵੇਖੀ ਬਾਈ, ਉਹਦੀ ਜਾਨ ਨਿਕਲੀ ਪਈ ਹੈ, ਤਾਂ ਹੀ ਤਾਂ ਕੂਲਿੰਗ ਨਹੀਂ ਕਰਦਾਗਾ। ਲੈ
ਫਰੈਂਡਸ, ਫਰੈਂਡ ਫਰੈਂਡ ਨੂੰ ਦਿਖਾਓ ਫਿਰ।
ਆ ਸਾਹ ਤਾਂ ਹੈ ਨਹੀਂਗਾ, ਉਹ ਸਾਹ ਕਿੱਥੋਂ ਨਿਕਲਣਾ ਉਹ ਚੋਂ?
ਆ ਦੇਖੋ ਫਰੈਂਡ, ਫਰੈਂਡ ਤੁਸੀਂ ਰੀਅਲ ਚ ਦੇਖੋਗੇ ਨਾ ਫਿਰ ਬਹੁਤ ਗੰਦਾ ਹਾਲ ਆ।
ਬਹੁਤ ਬੁਰਾ ਹਾਲ ਹੋਇਆ ਪਿਆ ਇਹਦਾ।
ਚਲੋ ਆਪਾਂ ਇਹਨੂੰ ਧੋ ਕੇ ਆਨੇ।
ਤੂੰ ਤੂੰ ਛਲਾਂਗ ਮਾਰ ਕੇ ਉਤਰਨਾ ਤੇ ਮੁੜ ਕੇ ਤੇਰੇ ਧਰਨ ਵੀ ਛੇਤੀ ਪੈ ਜਾਂਦੀ ਹੈ।
ਮੇਰੇ ਨਹੀਂ, ਅਬੂ ਤੇ ਪੈਂਦੀ ਆ।
ਆ ਮੁੜ ਕੇ ਰੋਟੀ ਨਹੀਂ ਖਾਂਦੇ ਤੇ ਮਹੀਨਾ ਮਹੀਨਾ ਤੁਸੀਂ।
ਆਬੂ ਆਬੂ, ਮੈਂ ਨਹੀਂ ਅਬੂ।
ਹਾਂ,
ਚਲੋ ਫਰੈਂਡਸ, ਹੈ ਫਰੈਂਡਸ, ਹੁਣ ਅਸੀਂ ਜਾਲੀਆਂ ਧੋਣ ਲੱਗੇ ਆ।
ਇੱਕ ਲੈ ਦੂਜੀ ਜਗ ਲੈ ਇੱਕੋ ਆ। ਵੇਖੋ, ਇੱਥੋਂ ਪਤਾ ਲੱਗੂ ਤੁਹਾਨੂੰ ਕਿੰਨਾ ਨਿਕਲਦਾ।
ਆ ਦੇਖੋ ਫਰੈਂਡਸ, ਥੱਲੇ ਦੇਖੋ ਕਿੰਨਾ ਗੰਦ ਨਿਕਲੀ ਜਾਂਦਾ ਫਰੈਂਡਸ।
ਅੱਜ ਰਾਤ ਨੂੰ ਸਾਨੂੰ ਤਾਂ ਬੜੀ ਵਧੀਆ ਨੀਂਦ ਆਊਗੀ, ਠੰਡਾ ਹੋ ਜਾਊਗਾ ਕਮਰਾ।
ਹੂੰ, ਨਹੀਂ ਵਾਕਈ ਬਈ ਬਹੁਤ ਔਖਾ ਸੀਗਾ ਕੰਮ।
ਫਰੈਂਡਸ, ਉਹ ਦੇਖੋ ਕਿੰਨਾ ਖਲਾਰਾ ਨਿਕਲਿਆ ਆਂਦਾ। ਫਰੈਂਡਸ, ਆਹ ਦੇਖੋ ਕਿੰਨੀ ਸਾਫ਼ ਹੋ ਗਈ, ਪਹਿਲਾਂ ਕਿੰਨੀ ਗੰਦੀ ਸੀਗੀ।
ਆ ਦੇਖੋ ਫਰੈਂਡ।
ਫਰੈਂਡਸ ਦੇਖੋ ਫਰੈਂਡਸ ਕਿੰਨੀ ਸਾਫ਼ ਹੋ ਗਈ ਹੈ। ਪਹਿਲਾਂ ਦੇਖੋ ਫਰੈਂਡਸ ਕਿੰਨੀ ਗੰਦੀ ਸੀ, ਉਹਦੇ ਵਰਗੀ ਹੁਣ। ਓਏ ਹੋਏ, ਤੂੰ ਮੇਰੇ ਉੱਤੇ ਹੀ ਝਾੜੀ ਜਾਂਦੀ ਆ।
ਪਾਪਾ, ਮੈਂ ਠੰਡਾ
ਬੰਦ ਕਰੀ ਟੂਟੀ।
ਤਾਂ ਦੇਖੋ ਫਰੈਂਡਸ, ਬਿਲਕੁਲ ਸਾਫ਼ ਹੋ ਗਈ।
ਆਵੇ ਹੁਣ ਤਾਂ ਸਾਫ਼ ਹੋ ਗਿਆ।
ਹੁਣ ਪਾਪਾ ਲਾਣ ਚੱਲੇ ਆ।
ਠੰਡਾ ਕਰਦਾ।
ਆ ਦੇਖੋ ਫਰੈਂਡਸ, ਇੱਧਰ ਵੀ।
ਲੈ ਉਹ ਦੇ ਢੱਕਣ ਇਹਦਾ,
ਅਬੂ ਟੱਕਰ ਫੜਾ ਪਾਪਾ ਨੂੰ।
ਓ ਲੋ।
ਉਹ ਲੋ ਕੀ ਹੁੰਦਾ, ਆ ਲੋ, ਆ ਲੋ, ਫੜ ਲੋ ਪਾਪਾ।
ਢੱਕਣ ਦਾ ਹਾਲਤ ਵਿੱਚ ਕੀਤੀ ਹੋਈ।
ਟੱਕਣ ਦੀ ਹਾਲਤ ਵੀ ਟੱਕ ਏਸੀ ਵਰਗੀ ਹੋਈ ਪਈ ਫਰੈਂਡ।
ਹੋਰ ਢੱਕਣ ਏਸੀ, ਅਗਲੇ ਸਾਲ ਏਸੀ ਬਦਲ ਦਾਂਗੇ ਵਾਲਾ।
ਓਕੇ, ਚਲੋ ਫਰੈਂਡ, ਸਾਡਾ ਏਸੀ ਹੋ ਗਿਆ ਰੈਡੀ। ਹੋਰ ਕੰਮ ਇੱਕ ਇੱਕ ਹੋਰ ਏਸੀ ਦੀ ਕਰ ਦੋ,
ਕੀ ਗੱਲ, ਸਰਵਿਸ ਵਾਲਾ ਭਾਈ ਸਮਝ ਰੱਖਿਆ ਤੁਸੀਂ ਮੈਨੂੰ?
ਕਰ ਦੋ ਯਾਰ,
ਹੈਂ?
ਕਰ ਦੋ।
ਹਾਂ
ਪਾਪਾ, ਚਲੋ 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 ਚਲੋ, ਰੇਲ ਗਾੜੀ ਟਿਕ ਟਿਕ ਟਿਕ।
ਰੋਬੂ ਕੀ ਕਰੀ ਜਾਂਦੀ ਪੁੱਤ? ਲੈ ਕਮਲੀ।
ਚਲੋ ਚਲੋ, ਰੇਲ ਗਾੜੀ ਟਿਕ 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 ਟਿਕ।
ਪੱਕਾ ਛੱਡ।
ਕੋਈ ਨਾ, ਕੋਈ ਨਾ,
ਦੇਖੋ ਪਾਪਾ।
ਹਾਏ ਹਾਏ,
ਹੁਣ ਇਹਦਾ ਨਾ ਟੁੱਟ ਜੇ।
ਹੋਏ ਹੋਏ।
ਹੋਏ ਦੀਆਂ ਵੀ ਭਰੀਆਂ ਪਈਆਂ
ਪਾਪਾ,
ਫਰੈਂਡਸ, ਇਹਦੀਆਂ ਵੀ ਭਰੀਆਂ ਪਈਆਂ।
ਆ ਫੜੀ ਅਬੂ।
ਆਓ ਫੜੀ ਦਿਖਾਈ।
ਹਾਏ।
ਆ ਦੇਖੋ ਫਰੈਂਡਸ, ਇਹ ਵੀ ਪੂਰੀ ਤਰ੍ਹਾਂ ਭਰੀ ਪਈ ਆ।
ਰੂਬੂ, ਇੱਕ ਨਾ ਕੁਰਸੀ ਹੋਰ ਲਿਆ ਕੇ ਰੱਖ ਵਿੱਚ ਇਹਦੇ, ਕਿਉਂਕਿ ਹੱਥ ਨਹੀਂ ਪੈਂਦਾ ਪਿਆ ਪੂਰਾ।
ਹਾਂਜੀ, ਲੈ, ਹਾਂਜੀ ਠੀਕ ਆ।
ਵੀ ਇੱਕ
ਫਰੈਂਡਸ, ਹੁਣ ਅਸੀਂ ਦੂਜੇ ਏਸੀ ਦੀ ਵੀ ਧੋਈ ਜਾਂਦੇ ਜਾਲੀਆਂ। ਆ ਦੇਖੋ ਫਰੈਂਡਸ, ਕਿੰਨਾ ਮਿੱਟ ਚੜਿਆ ਤੇ ਹੁਣ ਇਹ ਵੀ ਅਸੀਂ ਧੋਈ ਜਾਂਦੇ ਆ, ਫਿਰ ਇਹਨੂੰ ਵੀ ਲਾ ਦਾਂਗੇ।
ਅੱਲਾ
ਆ ਦੇਖੋ ਫਰੈਂਡਸ, ਸਾਫ਼ ਹੋ ਗਈ ਨਾ। ਹੁਣ ਦੂਜੀ ਵੀ ਇਹਦੀ ਤਰ੍ਹਾਂ ਹੀ ਸਾਫ਼ ਕਰ ਦਿੰਨੇ ਆ।
ਪਾਪਾ, ਇਹਨੂੰ ਮੈਂ ਇੱਥੇ ਦੀ ਚਾਰ ਚਾਰ
ਝਾੜ ਦੇ।
ਦੁਨੀਆ ਬਣਾਈ।
ਤੇ ਖਲਾਰਾ ਵਧਾਤਾ ਤੇਰੀ ਮਾਂ ਵਾਸਤੇ। ਆਪਣੀ ਮਾਂ ਨੂੰ ਪੋਚੇ ਲਾਉਂਦੀ ਫਿਰੂਗੀ ਹੁਣ।
ਸਹੀ ਕਿਹਾ। ਹੁਣ ਫਿਰ ਤੋਂ ਲਾ ਦੋ।
ਆ ਫੜ ਬੂ।
ਚਲੋ ਜੀ
ਨਹੀਂ, ਛੋਟੀ ਵੱਡੀ ਵਾਲੀ ਹੈ।
ਫਰੈਂਡਸ, ਆ ਟਪੂ ਟਪੂ ਕਰੀ ਜਾਂਦੀ ਆ।
ਚੱਕ ਕਰਦਾ
ਚਲੋ ਜੀ, ਹੋ ਗਿਆ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ੀ।
ਬੋਲਾ ਕੁਰਸੀਆਂ।
ਚਲੋ ਬਾਹਰ।
ਲਓ ਜੀ, ਏਸੀ ਕਰਤਾ ਦੋਵੇਂ ਹੁਣ ਸਰਵਿਸ ਆਪਾਂ। ਸਰਵਿਸ ਮਤਲਬ ਜਾਲੀਆਂ ਜੁਲੀਆਂ ਸਾਫ਼ ਕਰਤੀਆਂ ਸੀ ਜਿਹੜੀਆਂ ਹੈਗੀਆਂ।
ਕੀ?
ਉਹ ਮਗਰਲੇ ਪਾਸੇ ਵਾਈਪਰ ਮਾਰਦੀ ਹੁਣ ਜਾ ਕੇ।
ਤੇ ਫਰੈਂਡਸ, ਇਹ ਸੀ ਸਾਡਾ ਅੱਜ ਦਾ ਵਲੌਗ। ਹੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤਾਂ ਦੱਬ ਕੇ ਲਾਈਕ ਸ਼ੇਅਰ ਕਰਦੇ ਰਹੋ। ਬਾਏ ਬਾਏ। ਤੁਸੀਂ ਵੀ ਕਰੋ ਬਾਏ ਬਾਏ।
Bye bye.